Pro Punjab TV ਤੇ ਵੱਡੀ ਖਬਰ ਦੇ ਰਹੇ ਹਾਂ ਤੁਹਾਨੂੰ, ਫਿਰੋਜ਼ਪੁਰ ਦੇ ਵਿੱਚ NIA ਟੀਮਾਂ ਪਹੁੰਚੀਆਂ ਨੇ ਔਰ ਸਰਕਾਰੀ ਟੀਚਰ ਤੇ ਪੰਜਾਬੀ ਕਲਾਕਾਰ ਦੇ ਘਰ 'ਚ NIA ਨੇ ਛਾਪਾ ਮਾਰਿਆ ਹੈ। ਹਾਲਾਂਕਿ ਇਸ ਦੀ ਕੋਈ ਪੁਸ਼ਟੀ ਨਹੀਂ ਹੈ ਕਿ ਉਸ ਦੇ ਹੀ ਘਰ ਦੇ ਵਿੱਚ ਛਾਪਾ ਮਾਰਿਆ, ਯਾਨੀ ਕਿ ਉਸ ਦੇ ਘਰ ਦੇ ਵਿੱਚ ਕੋਈ ਕਿਰਾਏਦਾਰ ਵੀ ਹੋ ਸਕਦਾ ਹੈ, ਪਰ ਜੋ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਪੰਜਾਬੀ ਕਲਾਕਾਰ ਤੇ ਸਰਕਾਰੀ ਟੀਚਰ ਹੈ, ਕਈ ਫਿਲਮਾਂ 'ਚ ਕੰਮ ਕਰ ਚੁੱਕੇ ਨੇ, ਕਈ ਗਾਣੇ ਡਾਇਰੈਕਟ ਕਰ ਚੁੱਕੇ ਨੇ, ਕਈ ਸਕਿੱਟਾਂ 'ਚ ਕੰਮ ਕਰ ਚੁੱਕੇ ਨੇ, ਪੁਰਾਣੇ ਅਦਾਕਾਰ ਨੇ, ਕਾਫੀ ਨਾਮ ਜਿਹੜਾ ਉਹਨਾਂ ਦਾ, ਕਿਉਂਕਿ ਕਈ ਵੱਡੀਆਂ ਵੱਡੀਆਂ ਸਟੇਜਾਂ ਹੋਸਟ ਕਰ ਚੁੱਕੇ ਨੇ। ਤਾਂ ਹਾਲੇ ਤੱਕ ਅਸੀਂ ਨਾ ਇਸ ਕਰਕੇ ਨਹੀਂ ਜ਼ਿਕਰ ਕਰ ਸਕਦੇ ਕਿਉਂਕਿ ਕੋਈ ਅਧਿਕਾਰਿਕ ਪੁਸ਼ਟੀ ਨਹੀਂ ਹੈ। ਹੋ ਸਕਦਾ ਕਿ ਉਸਦੇ ਘਰ ਦੇ ਵਿੱਚ ਕੋਈ ਕਿਰਾਏਦਾਰ ਹੋਵੇ, ਉਸਦੇ ਘਰ ਰੇਡ ਕੀਤੀ ਹੋਵੇ, ਪਰ NIA ਦੀ ਟੀਮ ਤੜਕਸਾਰ ਉੱਥੇ ਪਹੁੰਚਦੀ ਹੈ। ਫਿਰੋਜ਼ਪੁਰ ਦੇ ਵਿੱਚ ਤਿੰਨ ਥਾਵਾਂ ਤੇ NIA ਦੀ ਰੇਡ ਬਰਕਰਾਰ ਹੈ ਔਰ ਘਰ ਦੇ ਅੰਦਰ ਜਿਹੜੀ ਹੈ ਉਹ ਤਲਾਸ਼ੀ ਲਈ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਔਰ ਦੂਜੇ ਪਾਸੇ ਹਰਿਆਣਾ ਦੇ ਵਿੱਚ ਵੀ NIA ਟੀਮਾਂ ਪਹੁੰਚੀਆਂ ਨੇ। ਤਾਂ ਅੱਜ ਸਵੇਰ ਤੋਂ ਹੀ ਵੱਡੀ ਰੇਡ NIA ਦੀ, ਪਹਿਲਾਂ ਹੈਰੀ ਮੋੜ ਦੇ ਘਰ ਪਹੁੰਚਦੇ ਆ, ਸ਼ਾਰਪ ਸ਼ੂਟਰ ਹੈਰੀ ਮੋੜ ਦੇ ਘਰ ਪਹੁੰਚਦੇ ਆ। ਹੁਣ ਦੱਸਿਆ ਜਾ ਰਿਹਾ ਹੈ ਕਿ ਪੰਜਾਬੀ ਕਲਾਕਾਰ ਦੇ ਘਰ 'ਚ NIA ਦੀਆਂ ਟੀਮਾਂ ਪਹੁੰਚੀਆਂ ਨੇ। ਤੜਕਸਾਰ NIA ਦੀਆਂ ਟੀਮਾਂ ਲਗਾਤਾਰ ਪੰਜਾਬ ਤੇ ਹਰਿਆਣਾ ਦੇ ਵਿੱਚ ਰੇਡ ਕਰ ਰਹੀ ਹੈ। ਮੂਸੇਵਾਲਾ ਕਾਤਲਾਂ ਦੇ ਘਰ ਵੀ ਜਿਹੜਾ ਰੇਡ ਕੀਤੀ ਜਾ ਰਹੀ ਹੈ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਕਿਹੜੇ ਕੁਝ ਸੁਰਾਗ NIA ਦੇ ਹੱਥ ਲੱਗੇ ਆ? ਹਾਲਾਂਕਿ NIA ਕੋਈ ਵੀ ਜਾਂਚ ਦੇ ਵਿੱਚ, ਜਦੋਂ ਵੀ ਕੋਈ ਜਾਂਚ ਰੇਡ ਕਰਨ ਆਉਂਦੀ ਹੈ, ਕਿਸੇ ਵੀ ਚੀਜ਼ ਦਾ ਜ਼ਿਕਰ ਨਹੀਂ ਕਰਦੇ ਹੁੰਦੇ, ਪਰ ਜਿਹੜਾ ਗੱਲ ਕੀਤੀ ਜਾਵੇ ਤਾਂ ਇਸ ਨੂੰ ਲੈ ਕੇ ਵੱਡੀ ਖਬਰ ਹੈ ਕਿ ਇੱਕ ਪੰਜਾਬੀ ਕਲਾਕਾਰ ਦੇ ਘਰ 'ਚ, ਪੰਜਾਬੀ ਕਲਾਕਾਰ ਦੇ ਘਰ 'ਚ ਰੇਡ ਕੀਤੀ ਗਈ ਹੈ ਔਰ ਦੱਸਿਆ ਜਾ ਰਿਹਾ ਕਿ ਉਹ ਇੱਕ ਸਰਕਾਰੀ ਟੀਚਰ ਵੀ ਨੇ, ਸਰਕਾਰੀ ਟੀਚਰ ਵੀ ਨੇ ਜਿਨ੍ਹਾਂ ਦੇ ਘਰ 'ਚ ਰੇਡ ਕੀਤੀ ਗਈ ਹੈ ਔਰ ਕਈ ਗਾਣੇ ਡਾਇਰੈਕਟ ਕਰ ਚੁੱਕੇ ਨੇ। ਐਸੇ ਕਿਹੜੇ ਸੁਰਾਖ NIA ਨੂੰ ਹੱਥ ਲੱਗੇ ਆ, ਇਹ ਤਾਂ NIA ਦੀਆਂ ਟੀਮਾਂ ਹੀ ਜਾਣਦੀਆਂ ਨੇ। ਕੋਈ ਅਧਿਕਾਰਿਕ ਪੁਸ਼ਟੀ ਸਾਹਮਣੇ ਨਹੀਂ ਹੋਈ ਹੈ, ਨਾ ਹੀ ਕੋਈ ਅਧਿਕਾਰਿਕ ਬਿਆਨ ਜਿਹੜਾ ਉਹ ਸਾਹਮਣੇ ਆਇਆ ਹੈ ਕਿ ਕਿਹੜੇ ਕੁਝ ਸੁਰਾਖ ਹੱਥ ਲੱਗੇ ਨੇ। ਇਹ ਬਹੁਤ ਵੱਡੀ ਖਬਰ ਹੈ, ਇਹ ਬਹੁਤ ਵੱਡੀ ਖਬਰ ਹੈ। ਬਹੁਤ ਵੱਡੀ ਰੇਡ NIA ਨੇ ਕੀਤੀ ਹੈ। ਪੰਜਾਬੀ ਕਲਾਕਾਰ ਨੇ, ਫਿਲਮੀ ਅਦਾਕਾਰ ਨੇ ਔਰ ਉਹਨਾਂ ਨੇ ਕਈ ਗਾਣੇ ਡਾਇਰੈਕਟ ਵੀ ਕੀਤੇ ਆ, ਕਈ ਵੱਡੀਆਂ ਵੱਡੀਆਂ ਸਟੇਜਾਂ ਵੀ ਹੋਸਟ ਕੀਤੀਆਂ ਨੇ। ਤਾਂ ਹੁਣ ਇਹ ਬਹੁਤ ਨਵਾਂ ਪਹਿਲੂ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਕਿਵੇਂ ਪੰਜਾਬੀ ਕਲਾਕਾਰ ਦਾ ਕੀ ਕਨੈਕਸ਼ਨ ਹੋ ਸਕਦਾ ਹੈ ਕਿਸੇ ਗੈਂਗ ਨਾਲ ਹੈ ਜਾਂ ਫਿਰ ਕਿਸੇ ਸੰਗਠਨ ਨਾਲ ਹੈ ਜਾਂ ਫਿਰ ਕੋਈ ਹੋਰ ਗਤੀਵਿਧੀ 'ਚ ਸ਼ਾਮਲ ਨੇ, ਜਾਂ ਫਿਰ ਇਹ ਵੀ ਨਹੀਂ ਇਸ ਦੇ ਵਿੱਚ ਸਿੱਧ ਕੀਤਾ ਜਾ ਸਕਦਾ ਕਿ ਵਾਕਿਆ ਹੀ ਪੰਜਾਬੀ ਕਲਾਕਾਰ ਦੇ ਰੇਡ ਕੀਤੀ ਹੈ। ਹੋ ਸਕਦਾ ਹੈ ਕਿ ਉਹਨਾਂ ਦੇ ਘਰੇ ਕੋਈ ਕਿਰਾਏਦਾਰ ਰਹਿ ਰਿਹਾ ਹੋਵੇ, ਉਸ ਦੇ ਘਰ ਰੇਡ ਕੀਤੀ ਹੋਵੇ, ਕਿਉਂਕਿ ਘਰ ਦੇ ਅੰਦਰ ਵੜੀ ਹੈ ਘਰ 'ਚ ਛਾਪੇਮਾਰੀ ਕੀਤੀ ਜਾ ਰਹੀ ਹੈ। ਇਹ ਕੋਈ ਪੁਸ਼ਟੀ ਨਹੀਂ pro punjab tv ਤੇ ਕਰਦੇ ਕਿ ਵਾਕਈ ਪੰਜਾਬੀ ਕਲਾਕਾਰ ਜਾਂ ਸਰਕਾਰੀ ਟੀਚਰ ਜਿਹੜੇ ਨੇ ਉਹਨਾਂ ਦੇ ਘਰ ਦੇ ਅੰਦਰ ਰੇਡ ਹੋ ਰਹੀ ਹੈ। ਤਾਂ ਉਹਨਾਂ ਦੇ ਘਰ ਦੇ ਅੰਦਰ ਟੀਮਾਂ ਜ਼ਰੂਰ ਵੜੀਆਂ ਨੇ, ਪਰ ਦੇਖਣਾ ਹੋਵੇਗਾ ਕਿ ਜਿਹੜਾ ਉਹਨਾਂ ਦੇ ਘਰ ਜਿਹੜੀ ਰੇਡ ਕੀਤੀ ਗਈ ਹੈ ਕਿ ਵਾਕਿਆ ਹੀ ਉਹਨਾਂ ਦਾ ਕੋਈ ਸੁਰਾਗ NIA ਟੀਮਾਂ ਨੂੰ ਹੱਥ ਲੱਗਿਆ। ਤਾਂ ਇਹ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜਾਣਕਾਰੀ ਜੋ ਸਾਡੇ ਤੱਕ ਪਹੁੰਚ ਰਹੀ ਹੈ, ਫਿਰੋਜ਼ਪੁਰ ਤੋਂ ਇਹ ਜਾਣਕਾਰੀ ਸਾਡੇ ਤੱਕ ਪਹੁੰਚ ਰਹੀ ਹੈ। ਤਿੰਨ ਥਾਵਾਂ ਤੇ ਰੇਡ ਕਰ ਰਹੀ ਹੈ ਔਰ ਦੂਜੇ ਪਾਸੇ ਹੋਰ ਵੀ ਥਾਵਾਂ ਤੇ ਰੇਡ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ ਬਠਿੰਡਾ ਦੇ ਵਿੱਚ ਹੈਰੀ ਮੋੜ, ਜੋ ਕਿ ਸ਼ਾਰਪ ਸ਼ੂਟਰ ਹੈ, ਸੰਦੀਪ ਨੰਗਲ ਅੰਮੀਆਂ ਕਤਲਕਾਂਡ ਦੇ ਵਿੱਚ ਸ਼ਾਮਲ ਨੇ, ਉਹਨਾਂ ਦੇ ਘਰ ਵੀ ਰੇਡ ਜਿਹੜੀ ਹੈ ਉਹ ਕੀਤੀ ਗਈ ਹੈ। ਇਸ ਵਕਤ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਅਸੀਂ ਫਿਰੋਜ਼ਪੁਰ ਤੋਂ ਲਾਈਵ ਦਿਖਾ ਰਹੇ ਹਾਂ। ਹਾਲੇ ਤੱਕ ਕਿਸੇ ਵੀ ਕੋਈ ਵੀ ਅਧਿਕਾਰਿਕ ਬਿਆਨ ਸਾਹਮਣੇ ਨਹੀਂ।